ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Queen Designer Boutique ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਫਿਰ ਹੈਵੀ ਸੂਟਾਂ ਦੀ ਕਲੈਕਸ਼ਨ ਲੈ ਕੇ ਆ ਰਹੇ ਹਾਂ ਜੀ। ਸੋ ਸਾਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਸਾਰੇ ਸੂਟ ਹੀ ਬਹੁਤ ਹੀ ਪਿਆਰੇ ਤੇ ਸੋਹਣੇ ਸੋਹਣੇ ਸੂਟ ਅਸੀਂ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਜਿਹੜਾ ਸੂਟ ਹੈਗਾ ਜੀ, ਇਹਦਾ ਬੇਸ ਜਿਹੜਾ ਹੈਗਾ ਪਿਓਰ ਔਰਗੈਂਜ਼ਾ ਫੈਬਰਿਕ ਦੇ ਉੱਪਰ ਰੈਡੀ ਕੀਤਾ ਹੈਗਾ ਇਹ। ਸੋ ਤੁਸੀਂ ਦੇਖ ਸਕਦੇ ਆ, ਘੇਰੇ ਦਾ ਵਰਕ ਕੀਤਾ ਹੋਇਆ ਤੇ ਸੀਕੁਐਂਸ ਦਾ ਸਾਰੀ ਸ਼ਰਟ ਦੇ ਵਿੱਚ ਸਪਰੇਅ ਕੀਤੀ ਹੋਈ ਹੈਗੀ ਆ। ਤੁਸੀਂ ਦੇਖ ਸਕਦੇ ਆ, ਬਹੁਤ ਹੀ ਪਿਆਰਾ ਕੰਮ ਕੀਤਾ ਹੋਇਆ ਹੈਗਾ। ਇਹ ਸੀਕੁਐਂਸ ਦਾ, ਬੀਡਸ ਦਾ ਕੰਮ ਕੀਤਾ ਹੋਇਆ ਹੈਗਾ ਜੀ। ਸੋ ਸ਼ਰਟ ਦੀ ਜਿਹੜੀ ਬੈਕ ਹੈਗੀ ਆ, ਬੈਕ ਦੇ ਉੱਪਰ ਵੀ ਇਹ ਵਾਲਾ ਕੰਮ ਕੀਤਾ ਹੋਇਆ ਹੈਗਾ, ਮਤਲਬ ਸਿੱਪੀ ਦੀ ਸਪਰੇਅ ਕੀਤੀ ਹੋਈ ਹੈ ਸਾਰੀ ਸ਼ਰਟ ਦੇ ਬੈਕ ਦੇ ਵਿੱਚ ਤੇ ਨੀਚੇ ਸੀਕੁਐਂਸ ਦੀ ਲਾਈਨ ਲੱਗੀ ਹੋਈ ਹੈ। ਸੋ ਇੱਧਰ ਇਹ ਵਾਲਾ ਜਿਹੜਾ ਵਰਕ ਹੈਗਾ, ਇਹ ਹੈਗਾ ਸਲੀਵ ਦਾ ਵਰਕ। ਸੋ ਜਿਹੜਾ ਸਲੀਵਸ ਦਾ ਵਰਕ ਹੈਗਾ, ਇਹ ਵੀ ਪਾਕਿਸਤਾਨੀ ਸਟਾਈਲ ਵਿੱਚ 14 ਮੋਰੀ ਵਾਲਾ ਕੀਤਾ ਹੋਇਆ ਹੈਗਾ ਜੀ। ਸੋ ਤੁਸੀਂ ਆਪਦੇ ਅਕੋਰਡਿੰਗ ਜੇ ਘੱਟ ਬਣਾਉਣੀ ਹੈ, ਘੱਟ ਬਣਾ ਸਕਦੇ ਹੋ, ਨਹੀਂ ਤਾਂ 14 ਮੋਰੀ ਵੀ ਬਣਾ ਸਕਦੇ ਹੋ। ਹਾਂਜੀ, ਮੈਂ ਤੁਹਾਨੂੰ ਇਹਦਾ ਦੁਪੱਟਾ ਵੀ ਸ਼ੋਅ ਕਰਦੀ ਹੈਗੀ ਆ। ਇਹਦਾ ਦੁਪੱਟਾ ਵੀ ਆਪਾਂ ਹੈਵੀ embroidery ਵਾਲਾ ਹੀ ਰੈਡੀ ਕੀਤਾ ਹੈਗਾ ਜੀ। ਸੋ ਇਹ ਵਾਲਾ ਹੈਗਾ ਇਹਦਾ ਪਿਓਰ ਔਰਗੈਂਜ਼ਾ ਦਾ ਬਹੁਤ ਹੀ ਸੋਹਣਾ ਦੁਪੱਟਾ। ਸੋ ਤੁਸੀਂ ਦੇਖ ਸਕਦੇ ਆ, ਇਹ ਦੁਪੱਟੇ ਦੇ ਉੱਪਰ ਸਿੱਪੀ ਦੀ ਸਪਰੇਅ ਕੀਤੀ ਹੋਈ ਹੈ, ਸਾਰੇ ਦੁਪੱਟੇ ਦੇ ਵਿੱਚ ਸੀਕੁਐਂਸ ਦਾ ਕੰਮ ਕੀਤਾ ਹੋਇਆ। ਸੋ ਜਿਹੜਾ ਇਹਦੇ ਪੱਲੇ ਹੈਗੇ ਆ, ਉਹ ਹੈਵੀ ਹੈਵੀ ਹੈਗੇ ਆ ਜੀ। ਸੋ ਜਿਹੜੇ ਪੱਲਿਆਂ ਦੇ ਜਿਹੜੇ ਉੱਪਰ ਜਾਲ ਬਣਿਆ ਹੋਇਆ ਫਲਾਵਰਸ ਦਾ, ਤੇ ਇਹ ਵਾਲੇ ਹੈਗੇ ਆ ਛੋਟੇ ਪੱਲੇ, ਇਹਦੇ ਉੱਪਰ ਕੰਮ ਇਹ ਹੈਗਾ, ਤੇ ਜਿਹੜੇ ਵੱਡੇ ਪੱਲੇ ਹੈਗੇ ਆ ਜੀ, ਉਹਨਾਂ ਦੇ ਉੱਪਰ ਇਹ ਵਾਲਾ ਕੰਮ ਕੀਤਾ ਹੋਇਆ ਹੈਗਾ। ਸੋ ਬਹੁਤ ਹੀ ਪਿਆਰਾ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ ਹੈਗਾ ਜੀ। ਅਗਰ ਕਿਸੇ ਨੇ ਸੂਟ ਆਰਡਰ ਕਰਨਾ ਹੋਵੇ ਤਾਂ ਮੈਨੂੰ ਮੇਰੇ WhatsApp 'ਤੇ ਕੰਟੈਕਟ ਕਰ ਸਕਦੇ ਆ। ਮੇਰਾ WhatsApp number ਹੈਗਾ ਜੀ 8283034583। ਵਧਦੇ ਹਾਂ ਜੀ ਨੈਕਸਟ ਸੂਟ ਵੱਲ। ਜਿਹੜਾ ਆਪਣਾ ਨੈਕਸਟ ਸੂਟ ਹੈਗਾ ਜੀ, ਬਹੁਤ ਹੀ ਪਿਆਰਾ ਕਲਰ ਆ, ਲੈਮਨ ਕਲਰ ਦੇ ਉੱਪਰ ਰੈਡੀ ਕੀਤਾ ਹੈਗਾ। ਸੋ ਇਹਦਾ ਇਹ ਵਾਲਾ ਕੰਮ ਜਿਹੜਾ ਹੈਗਾ, ਇਹ ਘੇਰੇ ਦਾ ਕੰਮ ਕੀਤਾ ਹੋਇਆ। ਸੋ ਬਹੁਤ ਹੀ ਪਿਆਰਾ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ, ਡਿਫਰੈਂਟ ਤਰ੍ਹਾਂ ਦਾ ਕੰਮ ਕੀਤਾ ਹੋਇਆ, ਵਿੱਚ ਇਹਦੇ ਕੱਟ ਵਰਕ ਕੀਤਾ ਹੋਇਆ। ਤੁਸੀਂ ਦੇਖ ਸਕਦੇ ਆ, ਜਾਲੀ ਦਾ ਡਿਜ਼ਾਈਨ ਬਣਾ ਕੇ ਇਹਨੂੰ ਰੈਡੀ ਕੀਤਾ ਹੈਗਾ ਜੀ। ਤੇ ਕਲਰ ਇਹਦਾ ਹੈਗਾ ਲੈਮਨ, ਤੇ ਸਾਰੀ ਸ਼ਰਟ ਦੇ ਵਿੱਚ ਬਰੀਕ ਬਰੀਕ ਸੀਕੁਐਂਸ ਦਾ ਕੰਮ ਕੀਤਾ ਹੋਇਆ ਹੈਗਾ। ਤੇ ਇਹ ਵਾਲੀਆਂ ਇਹਦੀਆਂ ਹੈਗੀਆਂ ਜੀ ਸਲੀਵਸ। ਸਾਡੇ ਜਿੰਨੇ ਵੀ suits ਹੁੰਦੇ ਆ, ਸਾਰਿਆਂ ਦੇ ਉੱਪਰ ਬੈਕ ਦੇ ਉੱਪਰ embroidery ਕੀਤੀ ਹੋਈ ਹੁੰਦੀ ਆ। ਸੋ ਤੁਸੀਂ ਇਹਦੇ ਉੱਪਰ ਵੀ ਦੇਖ ਸਕਦੇ ਆ, ਇਹਦੇ ਉੱਪਰ ਵੀ ਬੈਕ ਦੇ ਉੱਪਰ ਸਾਰੀ ਸ਼ਰਟ ਦੇ ਵਿੱਚ embroidery ਕੀਤੀ ਹੋਈ ਹੈਗੀ ਆ।
ਸੋ ਇਹ ਵਾਲਾ ਸੂਟ ਤੁਸੀਂ ਸਾਡੇ ਤੋਂ ਇੱਦਾਂ ਵੀ ਬਾਏ ਕਰ ਸਕਦੇ ਹੋ। ਅਗਰ ਕਿਸੇ ਕਲਰ 'ਤੇ ਕਿਸੇ ਹੋਰ ਫੈਬਰਿਕ 'ਤੇ ਬਣਾਉਣਾ ਹੋਵੇ ਤਾਂ ਉੱਦਾਂ ਵੀ ਤੁਸੀਂ ਬਣਾ ਸਕਦੇ ਹੋ। ਹਾਂਜੀ, ਜਿਹੜਾ ਇਹਦੇ ਨਾਲ ਦੁਪੱਟਾ ਰੈਡੀ ਕੀਤਾ ਹੈਗਾ ਆਪਾਂ, ਉਹ ਵੀ ਆਪਾਂ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੈਡੀ ਕੀਤਾ ਹੈਗਾ। ਸੋ ਤੁਸੀਂ ਦੇਖ ਸਕਦੇ ਆ, ਇਹ ਵਾਲੇ ਇਹਦੇ ਛੋਟੇ ਪੱਲਿਆਂ ਦੇ ਉੱਪਰ embroidery, ਵੱਡੇ ਪੱਲਿਆਂ ਦੇ ਉੱਪਰ embroidery ਕੀਤੀ ਹੋਈ ਹੈਗੀ ਆ ਅਤੇ ਛੋਟੇ ਪੱਲਿਆਂ ਦੇ ਉੱਪਰ ਸਿੰਪਲ ਕੱਟ ਵਰਕ ਕੀਤਾ ਹੋਇਆ ਹੈਗਾ। ਸਾਰੀ ਸ਼ਰਟ, ਸਾਰੇ ਦੁਪੱਟੇ ਦੇ ਵਿੱਚ ਸਿੱਪੀ ਦਾ ਕੰਮ ਕੀਤਾ ਹੋਇਆ ਹੈਗਾ ਜੀ। ਸੋ ਤੁਸੀਂ ਇਹ ਕਿਸੇ ਵੀ ਕਲਰ 'ਤੇ ਸਾਡੇ ਤੋਂ ਰੈਡੀ ਕਰਵਾ ਸਕਦੇ ਹੈਗੇ ਹੋ। ਸੋ ਵਧਦੇ ਹਾਂ ਜੀ ਆਪਾਂ ਨੈਕਸਟ ਸੂਟ ਵੱਲ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਲਾਈਟ ਪਾਊਡਰ ਬਲੂ ਕਲਰ ਦੇ ਉੱਪਰ ਬਣਿਆ ਹੋਇਆ ਹੈਗਾ। ਇਹਦਾ ਕਲਰ ਵੀ ਬਹੁਤ ਹੀ ਪਿਆਰਾ ਕਲਰ ਹੈਗਾ। ਇਹ ਜਿਹੜੇ ਅਸੀਂ ਸੂਟ ਰੈਡੀ ਕੀਤੇ ਆ, ਸਾਰੇ ਲਾਈਟ ਦੇ ਕਲਰ ਉੱਪਰ ਰੈਡੀ ਕੀਤੇ ਆ। ਤੁਸੀਂ ਇਹਨਾਂ ਨੂੰ ਡਾਰਕ ਕਲਰ ਉੱਪਰ ਜਾਂ ਫੈਬਰਿਕ ਚੇਂਜ ਕਰਕੇ ਬਣਵਾਉਣਾ ਹੋਵੇ ਤਾਂ ਬਣਾ ਸਕਦੇ ਆ। ਸੋ ਇਹ ਵੀ ਘੇਰੇ ਦਾ ਕੰਮ ਕੀਤਾ ਹੋਇਆ ਹੈਗਾ ਅਤੇ ਸ਼ਰਟ ਦੇ ਵਿੱਚ ਸਾਰੀ ਵਿੱਚ ਕੱਟ ਦਾਣੇ ਦਾ ਅਤੇ ਨਾਲ ਬੀਡਸ ਦਾ ਕੰਮ ਕੀਤਾ ਹੋਇਆ ਹੈਗਾ ਜੀ। ਸੋ ਬਹੁਤ ਹੀ ਪਿਆਰਾ ਕਲਰ ਹੈਗਾ। ਇਹਦੇ ਨਾਲ ਇਹਦੀਆਂ ਸਲੀਵਸ ਦੇ ਉੱਪਰ ਵੀ ਸੇਮ ਕੰਮ ਕੀਤਾ ਹੋਇਆ ਹੈਗਾ। ਸੋ ਤੁਸੀਂ ਦੇਖ ਸਕਦੇ ਆ, ਅਤੇ ਇਹਦੀ ਸ਼ਰਟ ਦੀ ਬੈਕ ਦੇ ਉੱਪਰ ਵੀ ਕੰਮ ਕੀਤਾ ਹੋਇਆ ਹੈਗਾ। ਸੋ ਇਹ ਵਾਲਾ ਕੰਮ ਜਿਹੜਾ ਹੈਗਾ, ਇਹ ਸ਼ਰਟ ਦੀ ਬੈਕ ਦੇ ਉੱਪਰ ਆਊਗਾ। ਹਾਂਜੀ, ਇਹ ਵਾਲੀ ਸ਼ਰਟ ਦੀ ਬੈਕ ਹੈਗੀ ਹੈ। ਬੈਕ ਵੀ ਟੋਟਲੀ ਹੈਵੀ ਬਣੀ ਹੋਈ ਹੈ, ਕੋਈ ਲਾਈਟ ਕੰਮ ਨਹੀਂ ਕੀਤਾ ਹੋਇਆ ਇਹਦੇ ਉੱਪਰ। ਸੋ ਤੁਸੀਂ ਆਪਣੇ ਅਕੋਰਡਿੰਗ ਇਹਨੂੰ ਕਸਟਮਾਈਜ਼ ਕਰਾਉਣਾ ਹੋਵੇ ਤਾਂ ਸਾਡੇ ਤੋਂ ਵੀ ਤੁਸੀਂ ਕਰਵਾ ਸਕਦੇ ਹੋ। ਇਹਦੇ ਨਾਲ ਵੀ ਜਿਹੜਾ ਦੁਪੱਟਾ ਰੈਡੀ ਕੀਤਾ ਹੈਗਾ ਅਸੀਂ, ਹੈਵੀ ਹੀ ਦੁਪੱਟਾ ਰੈਡੀ ਕੀਤਾ ਹੈਗਾ। ਸੋ ਦੁਪੱਟਾ ਇਹਦਾ ਡਿਜ਼ਾਈਨ ਵੀ ਬਹੁਤ ਹੀ ਪਿਆਰਾ ਬਣਿਆ ਹੋਇਆ ਹੈਗਾ। ਹਾਂਜੀ, ਇਹ ਵਾਲਾ ਹੈਗਾ ਇਹਦੇ ਨਾਲ ਦੁਪੱਟਾ। ਦੁਪੱਟਾ ਵੀ ਅਸੀਂ ਪਿਓਰ ਔਰਗੈਂਜ਼ਾ ਦੇ ਉੱਪਰ ਬਣਾਇਆ ਹੋਇਆ ਹੈਗਾ ਜੀ। ਚਾਰੇ ਪੱਲੇ ਟੋਟਲੀ ਹੈਵੀ ਹੈਗੇ ਆ ਅਤੇ ਦੁਪੱਟੇ ਦੇ ਵਿੱਚ ਜਿਹੜਾ ਕੰਮ ਕੀਤਾ ਹੋਇਆ ਕੱਟ ਦਾਣੇ ਦਾ ਅਤੇ ਨਾਲ ਬੀਡਸ ਦਾ ਕੰਮ ਕੀਤਾ ਹੋਇਆ ਹੈਗਾ ਜੀ। ਸੋ ਤੁਸੀਂ ਕਿਸੇ ਵੀ ਫੈਬਰਿਕ 'ਤੇ ਸਾਡੇ ਤੋਂ ਇਹ ਸੂਟ ਰੈਡੀ ਕਰਵਾ ਸਕਦੇ ਹੈਗੇ ਹੋ ਜੀ। ਹਾਂਜੀ, ਵਧਦੇ ਹਾਂ ਜੀ ਆਪਾਂ ਨੈਕਸਟ ਸੂਟ ਵੱਲ। ਹਾਂਜੀ, ਜਿਹੜਾ ਆਪਣਾ ਨੈਕਸਟ ਡਿਜ਼ਾਈਨ ਹੈਗਾ, ਇਹ ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਹੋਇਆ। ਇਹਦੇ ਨਾਲ ਨੈਕ ਵੀ ਟੋਟਲੀ ਹੈਵੀ ਬਣਾਇਆ ਜੀ ਅਸੀਂ। ਸੋ ਤੁਹਾਨੂੰ ਦਿਖਾਉਣੇ ਆ, ਇਹਦਾ ਸੂਟ ਦਾ ਕਲਰ ਵੀ ਬਹੁਤ ਹੀ ਪਿਆਰਾ ਹੈਗਾ। ਸੋ ਤੁਸੀਂ ਦੇਖ ਸਕਦੇ ਆ, ਇਹਦੇ ਘੇਰੇ ਦਾ ਕੰਮ ਕੀਤਾ ਹੋਇਆ ਹੈਗਾ ਜੀ, ਬਹੁਤ ਹੀ ਪਿਆਰਾ। ਬੂਟੇ ਬਣੇ ਹੋਏ ਹੈਗੇ ਆ ਅਤੇ ਫਲਾਵਰਸ ਬਣੇ ਹੋਏ ਹੈਗੇ ਆ। ਇਹ ਵੀ ਦਬਕੇ ਦਾ, ਕੱਟ ਦਾਣੇ ਦਾ, ਸਿੱਪੀ ਦਾ ਕੰਮ ਕੀਤਾ ਹੋਇਆ ਹੈਗਾ। ਸ਼ਰਟ ਟੋਟਲੀ ਹੈਵੀ ਹੈ, ਨੈਕ ਵੀ ਟੋਟਲੀ ਹੈਵੀ ਬਣਿਆ ਹੋਇਆ ਹੈਗਾ। ਇਹ ਡਿਜ਼ਾਈਨ ਵੀ ਤੁਸੀਂ ਸਾਡੇ ਤੋਂ ਕਿਸੇ ਵੀ ਫੈਬਰਿਕ 'ਤੇ ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੈਗੇ ਹੋ। ਜੇ ਇਹਨੂੰ ਇੱਦਾਂ ਹੀ ਬਾਏ ਕਰਨਾ ਹੋਵੇ ਤਾਂ ਤੁਸੀਂ ਸਾਡੇ ਤੋਂ ਇਹ ਸੂਟ ਰੈਡੀ ਫੋਰ ਸੇਲ ਹੈਗੇ ਆ, ਤੁਸੀਂ ਇੱਦਾਂ ਹੀ ਬਾਏ ਕਰ ਸਕਦੇ ਹੋ। ਇਹ ਵਾਲਾ ਕੰਮ ਇਹਦੀ ਸਲੀਵਸ ਦਾ ਕੰਮ ਹੈਗਾ ਜੀ।
ਹਾਂਜੀ, ਇਹਦੀ ਵੀ ਸ਼ਰਟ ਜਿਹੜੀ ਹੈਗੀ ਆ ਟੋਟਲੀ ਹੈਵੀ ਆ, ਬੈਕ ਵੀ ਹੈਵੀ ਬਣਿਆ ਹੋਇਆ ਹੈਗਾ। ਸੋ ਇਹ ਵਾਲੀ ਇਹਦੀ ਬੈਕ ਬਣੀ ਹੋਈ ਹੈਗੀ ਹੈ ਜੀ, ਨੀਚੇ ਘੇਰੇ ਦਾ ਕੰਮ ਹੈਗਾ ਤੇ ਸਾਰੀ ਸ਼ਰਟ ਦੇ ਵਿੱਚ ਸੀਕੁਐਂਸ, ਸੌਰੀ, ਕੱਟ ਦਾਣੇ ਦਾ ਕੰਮ ਕੀਤਾ ਹੋਇਆ ਹੈਗਾ। ਸੋ ਤੁਸੀਂ ਦੇਖ ਸਕਦੇ ਆ। ਹਾਂਜੀ, ਇਹ ਵਾਲੀਆਂ ਇਹਦੀਆਂ ਸਲੀਵਸ ਹੈ। ਸੋ ਇਹਦਾ ਵੀ ਦੁਪੱਟਾ ਆਪਾਂ ਤੁਹਾਨੂੰ ਸ਼ੋਅ ਕਰਦੇ ਹਾਂ। ਇਹਦਾ ਵੀ ਦੁਪੱਟਾ ਜਿਹੜਾ ਬਣਿਆ ਹੋਇਆ ਟੋਟਲੀ ਹੈਵੀ ਬਣਿਆ ਹੋਇਆ ਹੈਗਾ। ਸੋ ਤੁਸੀਂ ਅਗਰ ਸਾਡੇ ਤੋਂ ਇਕੱਲੀ ਸ਼ਰਟ ਦਾ ਕੰਮ ਕਰਾਉਣਾ ਹੋਵੇ, ਕਈ ਵਾਰੀ ਹੁੰਦਾ ਕਿ ਕਸਟਮਰ ਨੂੰ ਲੱਗਦਾ ਕਿ ਦੁਪੱਟਾ ਅਸੀਂ ਇੰਨਾ ਹੈਵੀ ਨਹੀਂ ਬਣਾਉਣਾ, ਤਾਂ ਉਹ ਸਾਡੇ ਤੋਂ ਵਿਦਆਊਟ ਦੁਪੱਟਾ ਵੀ ਸਾਡੇ ਤੋਂ ਸੂਟ ਬਾਏ ਕਰ ਸਕਦੇ ਹੈਗੇ ਆ ਜੀ। ਸੋ ਇਹਦੇ ਨਾਲ ਇਹ ਵਾਲਾ ਦੁਪੱਟਾ ਬਣਿਆ ਹੋਇਆ, ਬਟ ਜਿਹੜੇ ਸਾਡੇ ਸੂਟ ਰੈਡੀ ਕੀਤੇ ਆ, ਇਹ totally heavy partywear, bridal wear suit ਜਿਹੜੇ ਰੈਡੀ ਕੀਤੇ ਹੈਗੇ, ਜਾਂ ਤਾਂ ਜੋ ਤੁਸੀਂ ਕਿਸੇ ਆਪਣੇ ਦੇ ਵਿਆਹ ਸ਼ਾਦੀ ਵਿੱਚ ਤੁਸੀਂ ਇਹਨਾਂ ਨੂੰ ਸੂਟਾਂ ਨੂੰ ਪਾ ਸਕੋ। ਇਹ ਜਿਹੜੇ ਸੂਟ ਹੈਗੇ ਸਾਰੇ ਪਾਕਿਸਤਾਨੀ ਸਟਾਈਲ ਵਿੱਚ ਸਟਿਚ ਕੀਤੇ। ਤੁਸੀਂ embroidery ਦੇਖ ਸਕਦੇ ਆ, embroidery ਬਹੁਤ ਹੀ ਪਿਆਰੀ ਹੋਈ ਹੋਈ ਹੈਗੀ ਹੈ ਜੀ। ਸੋ ਇਹਦੇ ਛੋਟੇ ਪੱਲੇ ਹੈਗੇ ਆ, ਨਾਲ ਜਿਹੜਾ ਘੇਰੇ ਵਾਲਾ ਕੰਮ ਹੈਗਾ ਉਹ ਵੱਡੇ ਪੱਲਿਆਂ ਦੇ ਉੱਪਰ ਕੀਤਾ ਹੋਇਆ ਤੇ ਵਿੱਚ ਜਿਹੜਾ ਹੈਗਾ ਬੂਟੀ ਪਾਈ ਹੋਈ ਆ ਤੇ ਕੱਟ ਦਾਣੇ ਦਾ ਜਾਲ ਬਣਿਆ ਹੋਇਆ ਹੈਗਾ ਜੀ। ਸੋ ਤੁਸੀਂ ਇਹ ਸੂਟ ਇਦਾਂ ਵੀ ਸਾਡੇ ਤੋਂ ਬਾਈ ਕਰ ਸਕਦੇ ਹੈਗੇ ਹੋ ਜੀ। ਵਧਦੇ ਹਾਂ ਜੀ ਨੈਕਸਟ ਸੂਟ ਵੱਲ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵੀ ਆਪਾਂ ਲਾਈਟ ਲੈਮਨ ਕਲਰ ਦੇ ਉੱਪਰ ਬਣਾਇਆ ਹੋਇਆ ਹੈਗਾ ਜੀ। ਇਹਦੇ ਉੱਪਰ ਵੀ ਸਾਰੇ ਉੱਪਰ handembroiderey ਦਾ ਬਹੁਤ ਹੀ ਪਿਆਰਾ ਕੰਮ ਕੀਤਾ ਹੋਇਆ। ਇਹ ਅਸੀਂ ਲਾਈਟ weight ਰੱਖੀ ਆ, embroidery ਅਸੀਂ ਹੈਵੀ ਰੱਖੀ ਆ। ਸ਼ਰਟ ਦਾ ਜਿਹੜਾ weight ਹੈਗਾ ਉਹ ਲਾਈਟ weight ਰੱਖਿਆ, ਤਾਂ ਜੋ ਮਤਲਬ ਫੀਲ ਨਾ ਹੋ ਸਕੇ ਕਿ ਅਸੀਂ ਬਹੁਤ ਹੀ ਮਤਲਬ ਸਾਨੂੰ ਕਈ ਹੁੰਦਾ ਸਾਨੂੰ ਡਿਜ਼ਾਈਨ ਥੋੜ੍ਹਾ ਭਾਰਾ ਲੱਗਦਾ। ਇਹ ਦੇਖਣ 'ਚ ਲੁੱਕ ਭਾਰੀ ਹੈਗੀ ਆ, ਬਟ ਪਾਉਣ ਦੇ ਵਿੱਚ ਡਿਜ਼ਾਈਨ ਬਹੁਤ ਹਲਕਾ ਹੈਗਾ, ਮਤਲਬ ਲਾਈਟ weight suit ਬਣਿਆ ਹੋਇਆ ਹੈਗਾ। ਸਾਰੀ ਦੇ ਵਿੱਚ ਇਹਦੇ ਵਿੱਚ ਤਿੱਲੇ ਦਾ ਕੰਮ ਕੀਤਾ ਹੋਇਆ ਹੈਗਾ, ਨਾਲ ਅਸੀਂ ਸਿੱਪੀ ਦਾ ਕੰਮ ਕੀਤਾ ਹੋਇਆ ਹੈਗਾ ਜੀ। ਤੇ ਇਹ ਵਾਲੀਆਂ ਇਹਦੀਆਂ ਸਲੀਵਸ ਬਣੀਆਂ ਹੋਈਆਂ ਟੋਟਲੀ ਹੈਵੀ। ਸਾਰੇ ਫਰੰਟ ਦੇ ਉੱਪਰ ਸ਼ਰਟ ਦੇ ਉੱਪਰ ਜਾਲ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਆ। ਤੇ ਨਾਲ ਹੀ ਇਹਦੇ ਬੈਕ ਤੇ ਵੀ ਕੰਮ ਕੀਤਾ ਹੋਇਆ ਹੈਗਾ ਜੀ। ਹਾਂਜੀ, ਇਹ ਵਾਲਾ ਜਿਹੜਾ ਕੰਮ ਹੈਗਾ, ਇਹ ਸਾਰੇ ਫਲਾਵਰਸ ਬਣੇ ਹੋਏ ਆ, ਇਹ ਸ਼ਰਟ ਦੀ ਬੈਕ ਤੇ ਬਣੇ ਹੋਏ ਹੈਗੇ ਆ ਜੀ। ਇਹਦੇ ਨਾਲ ਵੀ ਮੈਂ ਤੁਹਾਨੂੰ ਦੁਪੱਟਾ ਸ਼ੋਅ ਕਰਦੀ ਆ। ਇਹਦਾ ਵੀ ਦੁਪੱਟਾ ਟੋਟਲੀ ਹੈਵੀ ਤੇ ਬਹੁਤ ਹੀ ਪਿਆਰਾ ਬਣਿਆ ਹੋਇਆ ਹੈਗਾ, ਲਾਈਟ weight ਬਣਿਆ ਹੋਇਆ ਹੈਗਾ ਜੀ। ਨਾਲ ਇਹਦੇ ਵਿੱਚ ਸਾਡੇ ਕੋਲੇ 5-6 ਕਲਰ ਅਵੇਲੇਬਲ ਹੈਗੇ ਆ ਜੀ। ਤੁਸੀਂ ਸਾਡੇ ਤੋਂ ਕੋਈ ਵੀ ਕਲਰ ਬਾਏ ਕਰ ਸਕਦੇ ਹੋ। ਇਹਦੇ ਵਿੱਚ ਫਰੋਜ਼ੀ ਕਲਰ ਹੈ, ਗ੍ਰੀਨ ਕਲਰ ਹੈ, ਪੀਚ ਕਲਰ ਹੈ, ਕੋਈ ਵੀ ਕਲਰ ਤੁਸੀਂ ਸਾਡੇ ਤੋਂ ਬਾਏ ਕਰ ਸਕਦੇ ਹੋ। ਸੂਟ ਸਾਡੇ ਕੋਲ ਸਾਰੇ ਰੈਡੀ ਹੈ।
ਹਾਂਜੀ, ਇਹਦੇ ਨਾਲ ਇਹ ਵਾਲਾ ਆਪਾਂ ਦੁਪੱਟਾ ਰੈਡੀ ਕੀਤਾ ਹੈਗਾ ਜੀ, ਟੋਟਲੀ ਹੈਵੀ ਹੈਗਾ, ਸਾਰੇ ਦੁਪੱਟੇ ਦੇ ਵਿੱਚ ਜਾਲ ਬਣਿਆ ਹੋਇਆ ਹੈਗਾ। ਤੁਸੀਂ ਸਾਡੇ ਤੋਂ ਇਹ ਦੁਪੱਟਾ ਕੱਲਾ ਵੀ ਬਾਏ ਕਰ ਸਕਦੇ ਆ ਜਾਂ ਸ਼ਰਟ ਜਿਹੜੀ ਹੈਗੀ ਆ ਸਾਡੇ ਤੋਂ ਕੱਲੀ ਵੀ ਬਾਏ ਕਰ ਸਕਦੇ ਹੈਗੇ ਆ ਜੀ। ਇਸ ਤੋਂ ਇਲਾਵਾ ਮੇਰਾ ਫੇਸਬੁੱਕ ਪੇਜ ਹੈਗਾ ਜੀ, ਇੰਸਟਾਗ੍ਰਾਮ ਪੇਜ ਹੈਗਾ ਜੀ, ਤੁਸੀਂ ਉੱਥੇ ਵੀ ਜਾ ਕੇ ਮੇਰੇ ਪੇਜ ਨੂੰ ਜ਼ਰੂਰ ਫੋਲੋ ਕਰਿਓ। ਮੇਰੇ ਪੇਜ ਦਾ ਨਾਮ ਹੈਗਾ ਜੀ Queen Designer Boutique by Pinder Moga ਦੇ ਨਾਮ ਤੇ ਹੈਗਾ। ਤੁਸੀਂ ਕੁਈਨ ਡਿਜ਼ਾਈਨਰ ਮੋਗਾ ਲਿਖ ਕੇ ਸਰਚ ਕਰ ਸਕਦੇ ਹੈਗੇ ਹੋ ਜੀ। ਬਾਕੀ ਹੋਰ ਜਾਣਕਾਰੀ ਲਈ ਤੁਸੀਂ ਮੈਨੂੰ ਫੋਨ ਕਰ ਸਕਦੇ ਆ, WhatsApp ਤੇ ਮੈਸੇਜ ਕਰ ਸਕਦੇ ਆ। ਮੇਰਾ ਨੰਬਰ ਹੈਗਾ ਜੀ 8283034583, 8283034583। Thank you so much for watching my video. Bye bye, take care.